ਇਹ ਇੱਕ ਰਸਮ ਆ ਜਿਹਦੇ ਵਿੱਚ ਵਿਆਹ ਤੋਂ ਅਗਲੇ ਦਿਨ ਸੱਤ ਫੇਰੇ ਕਰਾਏ ਜਾਂਦੇ ਆ ਆਪਣੇ ਵੱਡ ਵਡੇਰਿਆਂ ਦੀ ਪੂਜਾ ਕਰਨ ਵਾਸਤੇ। ਇਹਦੇ ਵਾਸਤੇ ਦੀਵਾ ਜਗਾਇਆ ਜਾਂਦਾ, ਜਿਹਦੇ ਆਸੇ-ਪਾਸੇ ਅਸੀਂ ਸੱਤ ਫੇਰੇ ਲੈਣੇ ਹੁੰਦੇ ਆ। ਨਾਲ ਮੇਰੇ ਦਿਓਰ ਦਰਾਣੀ ਆ, ਉਹ ਵੀ ਨਾਲ ਫੇਰੇ ਲੈ ਰਹੇ ਆ ਕਿਉਂਕਿ ਉਹ ਵੀ ਵਿਆਹੇ ਹੋਏ ਨੇ। ਇਸ ਕਰਕੇ ਅਸੀਂ ਇਹ ਫੇਰਿਆਂ ਦੀ ਰਸਮ ਪੂਰੀ ਕੀਤੀ ਕੰਗਣਾ ਖੇਡਣ ਤੋਂ ਪਹਿਲਾਂ।
ਹਜੇ ਹੀ ਮਾਰਨਾ ਹੈ।
ਰੁਕ ਜਾ ਓਏ।
ਹਜੇ ਹੀ ਮਾਰਨਾ ਹੈ। ਨਹੀਂ ਮਾਰਦੀ ਯਾਰ।
ਨਹੀਂ ਮਾਰਨਾ, ਨਹੀਂ ਮਾਰਨਾ।
ਮਾਰੋ ਤੁਸੀਂ।
ਓਏ ਰੁਕ ਜਾ।
ਇਹ ਬੈਠੇ ਨੂੰ ਨਹੀਂ ਪਤਾ ਮੈਂ ਦੇਖਿਆ ਏਦਾਂ ਹੀ ਕਰਦੇ ਆ। ਏਦਾਂ ਕਰੋ, ਏਦਾਂ ਕਰਕੇ ਮਾਰ ਕੇ ਵੇਖ ਲਿਓ। ਤੁਸੀਂ ਬਚਾਉਣਾ ਹੈ ਕਿ ਆਈ ਕਿੱਥੋਂ ਆਉਂਦੀ ਆ? ਮੰਮੀ ਬਚਾਏਗੀ ਨਾ।
ਮੰਮੀ।
ਇੱਕ ਵਾਰ ਬੇਟੇ ਵੋਟੀ ਨਵੀਂ ਬੋਲ ਵੋਟੀ ਖਿੱਚ ਵਾਲੀ ਲੜ ਖਿੱਚ ਵਾਲੀ ਵੋਟੀ ਲੜ ਖਿੱਚ ਵਾਲੀ।
ਏਦਾਂ ਕਰਦੇ ਆ। ਬਹਿ ਜਾਂਦੇ ਆ ਇੱਕ ਜਗ੍ਹਾ। ਤੁਸੀਂ ਐਵੇਂ ਕਹੀ ਜਾਂਦੇ ਹੋ।
ਪਾਉ ਮਾਰ ਦੇ ਵੀ ਕਦੇ ਵੋਟੀ ਵੋਟੀ ਖਿੱਚ ਮਾਰੋ, ਲੜ ਖਿੱਚ ਮਾਰੋ।
ਇਹਨਾਂ ਦੇ ਸਿਰ 'ਚ ਮਾਰ ਦੋ ਉਹਨਾਂ ਦੇ।
ਤੇ ਇਸ ਤੋਂ ਅਗਲੀ ਰਸਮ ਆ ਜਿਹਦੇ ਵਿੱਚ ਆਪਣੇ ਵੱਡਿਆਂ ਦਾ ਦੀਵਾ ਜਗਾਇਆ ਹੋਇਆ ਤੇ ਉਸ 'ਤੇ ਲੋਕ ਵਾਰ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਆਪਾਂ ਉਸ ਨੂੰ ਬੁਝਣ ਤੋਂ ਬਚਾਉਣਾ ਹੁੰਦਾ। ਇਸ ਦਾ ਮਤਲਬ ਇਹ ਆ ਕਿ ਫਿਊਚਰ ਦੇ ਵਿੱਚ ਕੋਈ ਵੀ ਆਪਣੇ 'ਤੇ ਮੁਸੀਬਤ ਆਉਂਦੀ ਆ ਤਾਂ ਆਪਾਂ ਉਹਦਾ ਡਟ ਕੇ ਪੂਰੀ ਫੈਮਿਲੀ ਨੇ ਮਿਲ ਕੇ ਮੁਕਾਬਲਾ ਕਰਨਾ।
ਅਸੀਂ ਇਹਨਾਂ ਇਹਨਾਂ ਨੇ ਇਕੱਠੇ ਹੁੰਦੇ।
ਬਸ ਹੋ ਗਿਆ, ਬਸ ਹੋ ਗਿਆ।
ਰਾਹੁਲ ਦੇ ਵਿਆਹ ਜਿਹੜਾ ਕਰਾਂਗੇ ਨਾ ਸਾਰੇ
ਤੇਰੀ ਨਾ ਅੰਦਰ ਦੇ ਲੱਗੇ ਉੱਤੇ ਆਪਣਾ।
ਨਾਲ ਨਾਲ ਢੋਲਕੀ ਲੈਂਦੇ ਨੇ।
ਹੁਣ ਇਸ ਤੋਂ ਬਾਅਦ ਤੀਜੀ ਰਸਮ ਗਾਨਾ ਖੋਲ੍ਹਣ ਦੀ ਹੁੰਦੀ ਆ, ਜਿਹਦੇ ਵਿੱਚ ਸੱਤ ਗੰਢਾਂ ਦਿੱਤੀਆਂ ਹੁੰਦੀਆਂ। ਪਹਿਲਾਂ ਮੁੰਡੇ ਨੇ ਖੋਲ੍ਹਣਾ ਹੁੰਦਾ, ਫਿਰ ਕੁੜੀ ਨੇ। ਗੰਢਾਂ ਬਹੁਤ ਹੀ ਜ਼ਿਆਦਾ ਟਾਈਟ ਹੁੰਦੀਆਂ, ਇਸ 'ਤੇ ਬਹੁਤ ਜ਼ਿਆਦਾ ਟਾਈਮ ਲੱਗਦਾ। ਇਹਨਾਂ ਨੇ ਤਾਂ ਫਿਰ ਵੀ ਖੋਲ੍ਹਤੀਆਂ ਸੀ, ਪਰ ਮੇਰੇ ਤੋਂ ਨਹੀਂ ਖੁੱਲ੍ਹੀਆਂ ਸੀ। ਇਸ ਕਰਕੇ ਮੇਰੇ ਮੇਰੀ ਹੈਲਪ ਕਰਨੀ ਪਈ ਕਿਉਂਕਿ ਗੰਢਾਂ ਬਹੁਤ ਜ਼ਿਆਦਾ ਟਾਈਟ ਸੀ। ਧਾਗਾ ਗਿੱਲਾ ਹੋਣ ਕਾਰਨ ਗੰਢ ਬਿਲਕੁਲ ਖੁੱਲ੍ਹ ਹੀ ਨਹੀਂ ਰਹੀ ਸੀ। ਇਸ ਕਰਕੇ ਮੈਂ ਹੈਲਪ ਲਈ ਖੋਲ੍ਹਣ ਵਾਸਤੇ ਆਪਣੇ ਦਿਓਰ ਦੀ।
ਅੰਤ ਆ ਜਾ। ਉਹ ਕਦਮ ਕੋ ਟਾਈਮ ਨਹੀਂ ਤੂੰ ਤੇ ਲੱਗਾ ਹੀ ਨਹੀਂ। ਓਏ ਕੋਂਟੋ ਫੋਨ ਲੈ ਲਓ।
ਲੈ ਕੇ ਖੁੱਲ ਹੁੰਦਾ, ਅੱਧੀ ਖੁੱਲ ਹੁੰਦਾ।
ਮੈਂ ਕੱਟਦਾ।
ਕੀ ਨਹੀਂ ਟਾਰਚ ਜਗਾਓ ਮੋਬਾਈਲ ਦੀ।
ਟੋਰਚ ਜਗਦੀ ਤੇ ਪਈ ਹੈ ਆ, ਟੋਰਚ ਜਗਦੀ ਤੇ ਪਈ ਹੈ ਤਾਂ ਦੇਖੋ ਆ ਫੋਨ 'ਚ ਟੋਰਚ ਜਗਦੀ ਤੇ ਪਈ ਹੈ।
ਮੋਬਾਈਲ ਦੀ ਇੱਥੋਂ ਦਾ ਸੀ ਬੈਟਰੀ।
ਹੋਰ ਇਹਨੂੰ ਮੇਰੇ ਹੋਏ ਹੋਏ ਪੱਕਾ ਮਿਲ ਜਾਣਾ।
ਤੇ ਮੂੰਹ ਐਂ ਕਰਨਾ ਕਿਤੇ ਪਰ ਕੁਝ ਕਹਿ ਰਹੇ ਆ।
ਮੈਂ
ਉਹ ਆਪ ਤੇ ਤੈਨੂੰ ਕੋਲ ਤੂੰ ਉਹਨੂੰ ਧਿਆਨ ਦੇ, ਆਪਣਾ ਧਿਆਨ ਦੇ।
ਮੈਂ ਬਦਾਮ ਖਾ ਰਹੀ ਹਾਂ।
ਹਾਂ, ਕਹਿਣ ਦਾ ਮਤਲਬ ਕਿ ਅਗਲੇ ਬਦਾਮ ਹੀ ਨਾ ਖਾਣਾ।
ਪੈਸੇ ਪੂਰੇ ਨਹੀਂ ਦਿੰਦਾ।
ਪੈਸੇ ਦੇਊਗਾ ਕਿਉਂ ਨਹੀਂ, ਮੂਵੀ ਵਾਲਾ ਐਵੇਂ ਆ ਗਿਆ ਵਿੱਚ ਦੇਖੋ।
ਬਹੁਤ ਇੱਕ ਚਮਚਾ ਲੈਣਾ।
ਇੱਕ ਚਮਚਾ ਲੈ ਕੇ ਕੋਲ ਬਹਿ ਲਗਾਂਗੇ।
ਹੈ ਨਾ, ਮੈਂ ਜਿੰਨੇ ਮੈਨੂੰ ਸੋਚੀ।
ਇੱਕ ਚਮਚਾ ਲੈ ਕੇ ਕੋਲੇ ਬਹਿ ਜਾਓ।
ਆ ਜਾ ਬਸ।
ਮੇਰਾ ਕਿਤੇ ਜੰਮ ਦੂਸਰੇ ਬੰਦੇ
ਉਹਨੂੰ ਆ ਜਾ ਬਾਹਰ।
ਕਿੰਨੇ ਕਿੰਨੇ ਖੋਲ ਗਈ ਤੂੰ?
ਹੈ ਕੁੜੀ ਘਰ ਬਣਾਓ ਜੀ, ਕੁੜੀ ਘਰ ਜਾੜੂ ਹਨਾ ਹੁਣ ਤੁਸੀਂ
ਰਾਗ ਜੇ ਬੋਲ ਦੋ ਮੰਮੀ।
ਤੁਸੀਂ ਕਿੱਧਰ ਪੈ ਗਏ?
ਕੀ ਆਪਣੇ ਬੋਲਦੇ ਹੁੰਦੇ ਰਾਗ ਬੋਲੋ।
ਤੂੰ ਬੋਲੇ।
ਵੀਡੀਓ ਪੂਸ ਕਰ ਦੂੰ ਚੱਲ।
ਤੜਕਾ ਕਿੱਥੇ ਗਿਆ?
ਯਾਰ, ਕੂਲਰ ਤੋਂ ਰੱਖੀ ਸੀ ਭਾਣ, ਕਿੱਥੇ ਗਈ ਸਾਰੀ?
ਕੂਲਰ ਤੇ ਪਈ ਹੋਈ ਹੈ ਅੱਗੇ ਚੱਕੀ, ਕੂਲਰ ਦੇ ਪਾਣੀ।
ਇੱਕ ਸਿੱਕਾ ਬੰਦੇ ਆ, ਇੱਕ ਮੁੰਦਰੀ ਬੰਦੇ ਆ, ਹੋਰ।
ਇੱਥੇ ਮੋਰੇ ਪਈ ਹੈ ਮੋਰੀ।
ਮੰਮੀ, ਕਿੰਨਾ ਟਾਈਮ ਹੋ ਗਿਆ?
ਅੱਗੇ ਮੋਰੇ ਪਈ ਹੈ।
ਮੁੰਦਰੀ ਲੱਭੀ ਦੀ ਹੈ।
ਪੌਣੇ ਬਾਰਾਂ ਨਹੀਂ ਹੋਏ, ਸਾਢੇ ਗਿਆਰਾਂ ਹੋਏ ਆ।
ਲਿਆ ਬਸ, ਲਿਆ ਲਿਆ ਬਸ, ਬਹੁਤ ਹੈ, ਬਸ ਆ ਜਾ।
ਤੁਸੀਂ ਕਿਹੜੀ ਵੱਡੀ ਲਿਆਣੀ ਸੀ? ਉਹ
ਉਹ ਨਹੀਂ ਲਿਆਣੀ ਸੀ, ਮੈਂ ਕੱਢਣ ਲੱਗੀ ਸੀ, ਮੇਰੇ ਕੋਲ ਨਿਕਲਦੀ ਤਾਂ ਨਿਕਲਦੀ।
ਲਓ ਜੀ।
ਤੁਹਾਨੂੰ ਪਤਾ ਮੇਰੇ ਕੋਲ ਨਹੀਂ।